ਮੋਨੂ ਨਾਮ ਹੈ ਸੱਜੀ ਮੇਰਾ ਮੋਨੂ ਜੀ ਜਿਹੜੀ ਥਾਣੇ ਕੀ ਗੱਲ ਕੀ ਹੋ ਗਈ ਸੀ ਸਰ ਜੀ ਥਾਣੇ ਇਹ ਗੱਲ ਹੋ ਗਈ ਜੀ ਸਰ ਜੀ ਮੈਂ ਨਵੇਂ ਬੱਸ ਸਟੈਂਡ ਰੇੜੀ ਲਾਂਦਾ ਸੀ ਸਾਡੇ ਨਾਲ ਹੀ ਬਾਬਾ ਜੀ ਖੜਦੇ ਸੀ ਉਹਨਾਂ ਨੇ ਸਾਡੇ ਅੱਡੇ ਤੇ ਲਾ ਲਈ ਸੀ ਰੇੜੀ ਆ ਕੇ ਕਾਦੀ ਰੇੜੀ ਲੰਦੇ ਸੀ ਉਹ ਮੈਂ ਤਾਂ ਖੁਲਚੇ ਦੀ ਰੇੜੀ ਲਾਂਦਾ ਜੀ ਲੜਾਈ ਕਿਉਂ ਹੋਈ ਸੀ ਲੜਾਈ ਸਰ ਜੀ ਉਹ ਵੈਸੇ ਆਪਸ ਵਿੱਚ ਮਤਭੇਦ ਹੋ ਗਈ ਸੀ ਮੜੀ-ਮੁੱਟੀ ਨਿਬੜ ਗਿਆ ਹੋਂ ਨਿਬੜ ਗਿਆ ਜੀ ਚਲੋ ਜੀ ਹਾਂ ਹਾਂਜੀ ਹਾਂਜੀ ਹਾਂ ਜੀ ਦੋਨੋਂ ਤਰਫੋਂ ਸਹਿਮਤੀ। ਠੀਕ ਹੈ। ਜੋ ਜੀ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ ਜੋ ਪ੍ਰਵਾਸੀ ਨੇ ਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੋਚਾਂ ਦੀ ਰੇੜੀ ਲਗਾਉਂਦੇ ਸੀ ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਕਿ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਜੋ ਕਿ ਉੱਥੇ ਪੀਜੇ ਦੀ ਰੇੜੀ ਲਗਾਉਂਦਾ ਉਹਨੇ ਰੇੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਤੇ ਇਸ ਸਬੰਧੀ ਉਹਨਾਂ ਦੀ ਆਫਿਸ 'ਚ ਥੋੜੀ ਤਲਕੀ ਹੋਈ ਸੀ ਤਕਰਾਰ ਬਾਜੀ ਹੋਈ ਸੀ। ਜੇ ਸਬੰਧੀ ਮਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ ਜੋ ਉਸ ਦਰਖਾਸਤ ਤੇ ਕਾਰਵਾਈ ਕਰਦੇ ਹੋਏ ਜਲਦੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇੜੀ ਲਗਾਉਣ ਤੋਂ ਹਟਾਉਂਦੇ ਸੀ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਉਹਨੂੰ ਡਿਟੇਲ ਕੀਤਾ ਗਿਆ ਤੇ ਉਹਨਾਂ ਨੂੰ ਸਮਝਾਇਆ ਗਿਆ ਜੋ ਫਿਰ ਉਹਨਾਂ ਦੀ ਦਰਇਆਫਤ ਕਰਨ ਤੋਂ ਬਾਅਦ ਉਹਨਾਂ ਦੀ ਅਫਸਰ ਰਜਮੰਦੀ ਹੋਗੀ ਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਤਰ੍ਹਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਆ ਤੇ ਕੋਈ ਵੀ ਕਿਸੇ ਨੂੰ ਰੇੜੀ ਲਾਉਣ ਤੋਂ ਜਾਂ ਹੋਰ ਕੰਮ ਕਰਨ ਤੋਂ ਨਹੀਂ ਰੋਕੇਗਾ